ਸੰਗਰੂਰ ਦੇ ਬੱਸ ਸਟੈਂਡ ਦੇ ਨਜ਼ਦੀਕ ਚੱਲ ਰਿਹਾ ਮੁਲਤਾਨੀ ਵੈਸ਼ਨੂ dhaba ਜੀਕੇ ਮਲੇਰਕੋਟਲਾ ਵਾਲਿਆਂ ਦਾ ਹੈ, ਜਿਸ ਦੀ ਅਚਾਨਕ ਸਿਹਤ ਵਿਭਾਗ ਦੁਆਰਾ ਚੈਕਿੰਗ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਗ੍ਰੇਵੀ ਅਤੇ ਪਨੀਰ ਦੇ ਸੈਂਪਲ ਲਏ ਹਨ। ਜਦੋਂ ਇਸ ਬਾਰੇ ਫੂਡ ਸੇਫਟੀ ਅਫਸਰ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖ ਕੇ ਇਹ ਛਾਪੇਮਾਰੀ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਅਤੇ ਮੈਡੀਕਲ ਅਫਸਰ ਸਰਦਾਰ ਕਿਰਪਾਲ ਸਿੰਘ ਦੀ ਰਹਿਨੁਮਾਈ ਹੇਠ ਇਹ ਚੈਕਿੰਗ ਕੀਤੀ ਗਈ ਹੈ ਤੇ ਸੈਂਪਲ ਭਰੇ ਗਏ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਗੁਪਤ ਜਾਣਕਾਰੀ ਮਿਲੀ।
मिलके हम punjab को रंगला punjab बनाएंगे और बिजली के मामले में punjab को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਜਿਸ ਕਰਕੇ ਇਸ ਢਾਬੇ ਦੀ ਚੈਕਿੰਗ ਜਿਹੜੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇੱਥੇ ਨਕਲੀ ਪਨੀਰ ਵਰਤਿਆ ਜਾਂਦਾ ਸੀ, ਜਿਸ ਦਾ ਸੈਂਪਲ ਵੀ ਭਰਿਆ ਗਿਆ ਹੈ। ਸਬਜ਼ੀ ਦੀ ਗ੍ਰੇਵੀ ਦਾ ਵੀ ਸੈਂਪਲ ਭਰਿਆ ਗਿਆ, ਜਿਸ ਦੀ ਥੋੜੇ ਦਿਨਾਂ ਦੇ ਵਿੱਚ ਰਿਪੋਰਟ ਆ ਜਾਵੇਗੀ, ਜੋ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾਵੇਗੀ।
ਜੀ ਸਾਹਿਬ, ਹੋਟਲ ਦੇ ਵਿੱਚ ਕਿਸ ਤਰੀਕੇ ਦੀ ਚੈਕਿੰਗ ਕੀਤੀ ਗਈ ਹੈ, ਕਿਹੜਾ ਹੋਟਲ?
ਅੱਜ ਸਾਨੂੰ ਕੱਲ੍ਹ ਇੱਕ ਕੰਪਲੇਂਟ ਮਿਲੀ ਸੀ, ਜਿਹਦੇ ਸੰਬੰਧ ਦੇ ਵਿੱਚ ਅੱਜ ਸਾਡੇ ਮਾਨਯੋਗ ਡੀਸੀ ਸਾਹਿਬ ਅਤੇ ਸਾਡੇ ਸਿਵਲ ਸਰਜਨ ਡਾਕਟਰ ਕਿਰਪਾਲ ਸਿੰਘ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਇੱਥੇ ਅਸੀਂ ਆ ਕੇ ਇਹ ਹੋਟਲ ਦੇ ਵਿੱਚ, ਮੁਲਤਾਨੀ ਹੋਟਲ ਹੈ ਇਹ ਮਲੇਰਕੋਟਲੇ ਵਾਲਿਆਂ ਦਾ, ਬੱਸ ਸਟੈਂਡ ਦੇ ਕੋਲ ਸੰਗਰੂਰ, ਉੱਥੇ ਅਸੀਂ ਚੈਕਿੰਗ ਕੀਤੀ ਹੈ। ਇਹਨਾਂ ਕੋਲ ਫੂਡ ਲਾਇਸੈਂਸ ਹੈਗਾ, ਪਰ ਸਫਾਈ ਪੱਖੋਂ ਥੋੜ੍ਹਾ ਜਿਹਾ ਘੱਟ ਸੀ। ਉਹਦੇ ਬਾਰੇ ਇਹਨਾਂ ਨੂੰ ਅਸੀਂ ਨਿਰਦੇਸ਼ ਦਿੱਤੇ ਹੈ। ਇਹਨਾਂ ਦੇ ਦੋ ਸੈਂਪਲ ਲਏ ਗਏ, ਜਿਹਦੇ ਵਿੱਚ ਇੱਕ ਗ੍ਰੇਵੀ ਦਾ ਸੈਂਪਲ ਲਿਆ ਅਤੇ ਇੱਕ ਪਨੀਰ ਦਾ ਸੈਂਪਲ ਲਿਆ ਗਿਆ।
ਡਾਕਟਰ ਸਾਹਿਬ, ਜਿਸ ਤਰ੍ਹਾਂ ਮੱਖਣ ਹੈ, ਤੁਸੀਂ ਦੇਖਿਆ ਹੀ ਹੈ, ਉਹਦੇ 'ਚ ਥੋੜ੍ਹਾ ਦੱਸਣਾ ਚਾਹੋਗੇ ਵੀ ਸੈਂਪਲ ਉਹ ਕਿਸ ਚੀਜ਼ ਦਾ ਬਣਿਆ ਹੁੰਦਾ ਗਾ, ਤਾਂ ਲੋਕ ਉਸ ਨੂੰ ਮੱਖਣ ਦੇ ਰੂਪ ਵਿੱਚ ਯੂਜ਼ ਕਰਦੇ ਨੇ?
ਦੇਖੋ, ਇਹ ਜਿਹੜਾ ਹੈਗਾ ਇਹ ਇੱਕ ਵੈਜੀਟੇਬਲ ਆਇਲ ਹੁੰਦਾ ਹੈਗਾ, ਜਿਹਨੂੰ ਨਿਊਟਰਲਾਈਜ਼ ਆਇਲ ਦਿੱਤਾ ਗਿਆ, ਪਰ ਉਹਦੇ ਵਿੱਚੋਂ ਲਿਖਿਆ ਹੋਇਆ ਉਹਨਾਂ ਨੇ ਵੀ it is vegetable oil, ਪਰ ਇਹ ਹੋਟਲਾਂ ਦੇ ਵਿੱਚ ਇਹਨੂੰ ਐਜ ਇੱਕ ਮੱਖਣ ਦੀ ਤਰ੍ਹਾਂ ਕਹਿ ਕੇ ਵੀ ਮੱਖਣ ਵੇਚ ਰਹੇ ਆ, ਉਹਦਾ ਯੂਜ਼ ਕਰ ਰਹੇ ਨੇ।
ਨਹੀਂ, ਤੁਸੀਂ ਅਵੇਅਰ ਕਰਵਾ ਕੇ
ਅਸੀਂ ਇਹਨਾਂ ਨੂੰ ਬਾਕੀ ਟਾਈਮ ਟੂ ਟਾਈਮ ਇਹਨਾਂ ਨੂੰ ਵੀ ਅਸੀਂ ਅਵੇਅਰਨੈਸ ਕੀਤੀ ਹੈ। ਬਾਕੀ ਅਸੀਂ ਕੈਂਪ ਹੀ ਲਾ ਰਹੇ ਹਾਂ, ਉਹਦੇ ਵਿੱਚ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਵੀ ਕੋਈ ਵੀ ਤੁਸੀਂ ਚੀਜ਼ ਖਾਣੀ ਹੈ, ਉਹਦੇ ਉੱਪਰ ਉਹਦੇ ਇੰਗਰੀਡੀਐਂਟ ਜ਼ਰੂਰ ਪੜ੍ਹੋ।
ਇਹਦੀ ਰਿਪੋਰਟ ਕਦੋਂ ਤੱਕ ਆ ਜਾਏਗੀ?
ਇਹਦੀ ਰਿਪੋਰਟ 15 ਕੁ ਦਿਨ ਦੇ ਵਿੱਚ ਵਿੱਚ ਆ ਜਾਏਗੀ। ਦੇਖੋ, ਇਹ ਜਿਹੜਾ ਹੈਗਾ ਇਹ ਇੱਕ ਵੈਜੀਟੇਬਲ ਆਇਲ ਹੁੰਦਾ ਹੈਗਾ, ਜਿਹਨੂੰ ਨਿਊਟਰਲਾਈਜ਼ ਆਇਲ ਦਿੱਤਾ ਗਿਆ, ਪਰ ਉਹਦੇ ਵਿੱਚੋਂ ਲਿਖਿਆ ਹੋਇਆ ਉਹਨਾਂ ਨੇ ਵੀ it is vegetable oil, ਪਰ ਇਹ ਹੋਟਲਾਂ ਦੇ ਵਿੱਚ ਇਹਨੂੰ ਐਜ ਇੱਕ ਮੱਖਣ ਦੀ ਤਰ੍ਹਾਂ ਕਹਿ ਕੇ ਵੀ ਮੱਖਣ ਵੇਚ ਰਹੇ ਆ, ਉਹਦਾ ਯੂਜ਼ ਕਰ ਰਹੇ ਨੇ।
ਨਹੀਂ, ਤੁਸੀਂ ਅਵੇਅਰ ਕਰਵਾ ਕੇ
ਅਸੀਂ ਇਹਨਾਂ ਨੂੰ ਬਾਕੀ ਟਾਈਮ ਟੂ ਟਾਈਮ ਇਹਨਾਂ ਨੂੰ ਵੀ ਅਸੀਂ ਅਵੇਅਰਨੈਸ ਕੀਤੀ ਹੈ। ਬਾਕੀ ਅਸੀਂ ਕੈਂਪ ਹੀ ਲਾ ਰਹੇ ਹਾਂ, ਉਹਦੇ ਵਿੱਚ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਵੀ ਕੋਈ ਵੀ ਤੁਸੀਂ ਚੀਜ਼ ਖਾਣੀ ਹੈ, ਉਹਦੇ ਉੱਪਰ ਉਹਦੇ ਇੰਗਰੀਡੀਐਂਟ ਜ਼ਰੂਰ ਪੜ੍ਹੋ।
ਇਹਦੀ ਰਿਪੋਰਟ ਕਦੋਂ ਤੱਕ ਆ ਜਾਏਗੀ?
ਇਹਦੀ ਰਿਪੋਰਟ 15 ਕੁ ਦਿਨ ਦੇ ਵਿੱਚ ਵਿੱਚ ਆ ਜਾਏਗੀ।